ਦੋਸਤੋ ਸਸਰੀਕਾਰ ਆਦਾਬ ਮੈਂ ਤੁਹਾਡਾ ਆਪਣਾ ਕਰਮਜੀਤ ਸੋ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰ ਰਿਹਾ ਹਾਂ ਹਾਂ ਪੰਜਾਬੀ ਦੇ ਬਹੁਚਰਚਿਤ ਕਹਾਣੀਕਾਰ ਸੁਖਜੀਤ ਦੁਆਰਾ ਰਚਿਤ ਕਹਾਣੀ ਸਤਾਈ ਮੀਲ ਉਸਨੇ ਨਜ਼ਰ ਘੁਮਾਈ ਤੇ ਹੈਰਾਨ ਰਹਿ ਗਿਆ ਉਹ ਟੁੱਟੀ ਖੋਲ ਖੜੀ ਹੈ ਅਜੇ ਹੁਣੇ ਤਾਂ ਉਸਨੇ ਵੇਖਿਆ ਸੀ ਉਹਨੂੰ ਕਮਰੇ ਚ ਵੜਦੀ ਨੂੰ ਤੇ ਫਿਰ ਐਨੀ ਛੇਤੀ ਗੱਲ ਹੈਰਾਨੀ ਵਾਲੀ ਹੈ ਭਾਵੇਂ ਪਿਛਲੇ ਕਿੰਨੇ ਹੀ ਸਮੇਂ ਤੋਂ ਉਸਨੇ ਹੈਰਾਨ ਹੋਣਾ ਛੱਡ ਦਿੱਤਾ ਸੀ ਹੈਰਾਨ ਹੋਣਾ ਅਨਜਾਨਪੁਰੇ ਦੀ ਨਿਸ਼ਾਨੀ ਹੈ ਤੇ ਉਹ ਹੁਣ ਅਨਜਾਨ ਨਹੀਂ ਰਿਹਾ ਸੀ ਪਹਿਲਾਂ ਤਾਂ ਉਹ ਜਦੋਂ ਨਵਾਂ ਨਵਾਂ ਦਿੱਲੀ ਆਇਆ ਸੀ ਤਾਂ ਉੱਚੀਆਂ-ਉੱਚੀਆਂ ਬਿਲਡਿੰਗਾਂ ਮੋਟਰਾਂ ਕਾਰਾਂ ਦੀਆਂ ਲੰਮੀਆਂ ਕਤਾਰਾਂ ਜਾਂ ਅਗਨੰਗੀਆਂ ਆਰਤਾਂ ਨੂੰ ਵੇਖ ਕੇ ਹੀ ਹੈਰਾਨ ਹੋ ਜਾਇਆ ਕਰਦਾ ਸੀ ਦਿੱਲੀ ਉਹ ਆ ਵੀ اچانک ਹੀ ਗਿਆ ਸੀ ਇਕਦਮ ਪਿੰਡ ਕਿਸੇ ਜ਼ਮੀਨੀ ਝਗੜੇ ਚ ਉਹਦੇ ਕੋਲੋਂ ਗੋਲੀ ਚੱਲ ਗਈ ਸੀ ਮਰਿਆ ਭਾਵੇਂ ਕੋਈ ਨਹੀਂ ਸੀ ਪਰ ਉਹ ਲਾਇਸੈਂਸੀ ਰਾਈਫਲ ਸਮੇਤ ਅੰਦਰ ਹੋ ਗਿਆ ਸੀ ਇਤਫਾਕ ਵਸ ਗੁਰਮukh ਸਿੰਘ ਐਮਪੀ ਪਿੰਡ ਗਏ ਹੋਏ ਸਨ ਗੁਰਮukh ਸਿੰਘ ਐਮਪੀ ਉਹਨਾਂ ਦੇ ਪਿੰਡ ਦੇ ਹੀ ਨਹੀਂ ਪਰ ਕਈ ਵਾਰਿਆਂ ਤੋਂ ਦਿੱਲੀ ਹੀ ਰਹਿ ਰਹੇ ਸਨ ਐਮਪੀ ਸਾਹਿਬ ਨੇ ਉਸ ਨੂੰ ਬਾਹਰ ਕਢਾ ਲਿਆ ਤੇ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਕਰਾ ਦਿੱਤਾ ਸੀ ਉਹ ਐਮਪੀ ਸਾਹਿਬ ਦਾ एहसानमੰਤਾ ਹੋ ਹੀ ਗਿਆ ਸੀ ਪਰ ਜਦੋਂ ਉਹਨਾਂ ਕਿਹਾ ਕਰਨੈਲ ਜੱਟ ਖੋਰ ਨਹੀਂ ਘਮਾਉਂਦਾ ਤੂੰ ਚਾਰ ਦਿਨ ਪਾਸੇ ਹੋ ਜਾ ਜਾਂ ਐਉਂ ਕਰ ਮੇਰੇ ਨਾਲ ਦਿੱਲੀ ਚਲਾ ਚੱਲ ਇਹਨੇ ਸੁਣੀ ਨਹੀਂ ਜਿਵੇਂ ਉਸ ਨੂੰ ਮੁੱਲ ਲੈ ਲਿਆ ਹੋਈ ਉਂਤਵੀ ਕੈਲੇ ਨੂੰ ਪਹਿਲੀ ਵਾਰ ਕਿਸੇ ਨੇ ਕਰਨਲ ਕਿਹਾ ਸੀ ਇਉਂ ਜਵਾਨ ਤੇ ਦਲੇਰ ਕਰਨਲ ਆਪਣੀ ਰਾਈਫਲ ਸਮੇਤ ਐਮਪੀ ਸਾਹਿਬ ਨਾਲ ਦਿੱਲੀ ਆ ਗਿਆ ਸੀ ਉਹਨਾਂ ਚਾਰ ਦਿਨਾਂ ਨੂੰ ਚਾਰ ਵਾਰੀ ਹੋਣ ਲੱਗੇ ਨੇ ਪਰ ਉਹ ਪਿੰਡ ਨਹੀਂ ਪਰਤ ਸਕਿਆ ਉਹ ਪਾਣੀ ਲੈ ਕੇ ਅੰਦਰ ਜਾ ਰਹੀ ਹੈ ਉਹਦੀ ਤੌਰ ਵੇਖ ਕੇ ਉਹ ਅਚੰਬੇ ਚ ਪੈ ਗਿਆ ਉਹ ਭੱਜਣ ਵਾਂਗ ਉਤਰ ਰਹੀ ਹੈ ਪਰ ਸੁਭਾਵਿਕ ਰਸੋਈ ਚ ਪਾਣੀ ਰੱਖ ਉਹ ਬਾਹਰ ਆਈ ਉਸੇ ਚਾਲ ਨਾਲ ਉਹ ਹੈਰਾਨ ਖੜਾ ਹੈ ਛੱਤ ਦੇ ਇੱਕ ਸਿਰੇ ਰਸੋਈ ਹੈ ਵਿਚਕਾਰ ਦੋ ਕਮਰੇ ਫਿਰ ਵੇੜਾ ਤੇ ਦੂਜੀ ਸਿਰੇ ਟੁੱਟੀ ਦੋਨਾਂ ਸਿਰਿਆਂ ਤੇ ਸਰੀਏ ਲੱਗੇ ਨੇ ਤੇ ਟੁੱਟੀ ਤੋਂ ਰਸੋਈ ਤੱਕ ਇਹਨਾਂ ਨਾਲ ਰस्सियां ਬੰਨੀਆਂ ਹੋਈਆਂ ਨੇ ਜਿਵੇਂ ਉਹਨਾਂ ਦੇ ਪਿੰਡ ਰੱਬੀ ਜੁਲਾਹੇ ਦੀ ਤਾਣੀ ਹੁੰਦੀ ਸੀ ਤਣੀਆਂ ਤੇ ਕੱਚੇ ਸੂਤ ਵਰਗੀ ਪਛਮ ਹੈ ਸ਼ਾਇਦ ਜੋ ਕਿ ਤੋਕੀ ਸੁਕਣੇ ਪਾਈ ਹੋਈ ਹੈ ਉਹ ਤਣੀਆਂ ਟੂਟੀ ਰਸੋਈ ਤੇ ਕਮਰੇ ਦਰਮਿਆਨ ਘੁੰਮ ਰਹੀ ਹੈ ਕਰਨੈਲ ਨੇ ਮਹਿਸੂਸ ਕੀਤਾ ਕਿ ਉਸਨੇ ਮੁਰਦੀ ਨੇ ਉਸ ਨੂੰ ਵੇਖ ਲਿਆ ਹੈ ਉੰਜ ਉਹ ਵੀ ਆਪਣੇ ਸੁਭਾਅ ਤੋਂ ਉਲਟ ਉਹਨੂੰ ਕਾਫੀ ਦੇਰ ਤੋਂ ਦੇਖ ਰਿਹਾ ਹੈ ਸੁਭਾਅ ਉਹਦਾ ਸੰਗਾਉ ਹੈ ਸ਼ਰਦਾ ਵਸ ਆਉਣ ਵੇਲੇ ਜਿਹੜਾ ਪ੍ਰਭਾਵ ਉਹਨੇ ਆਪਣਾ ਸਾਹਿਬ ਦੇ ਘਰ ਬਣਾ ਲਿਆ ਸੀ ਚਾਰ ਬਾਰੇ ਦਿੱਲੀ ਚ ਰਹਿ ਕੇ ਵੀ ਉਹੋ ਜਿਹਾ ਹੀ ਉਹ ਹੁਣ ਵੀ ਹੈ ਸੌ ਸ਼ਰਾਬ ਨਾ ਪੀਣ ਵਾਲਾ ਆਵਾ ਗੌਣ ਬਾਜ਼ਾਰ ਨਾ ਜਾਣ ਵਾਲਾ ਕਰਨੈਲ ਸਾਹਿਬ ਦੇ ਘਰ ਚੰਗਾ ਮੁੰਡਾ ਕਰਕੇ ਜਾਣਿਆ ਜਾਂਦਾ ਹੈ ਉਹ ਆਮ ਕਰਕੇ ਨੀਵੀਂ ਪਾ ਕੇ ਰੱਖਦਾ ਹੈ ਤੇ ਉਸ ਦੀ ਉਸ ਨੀਵੀਂ ਚੋਂ ਦੇਖਣ ਦੀ ਆਦਤ ਨੇ ਉਹਦਾ ਬਹੁਤ ਵੱਡਾ ਫਾਇਦਾ ਕੀਤਾ ਕਿ ਦੇਖਣ ਵਾਲੇ ਨੂੰ ਉਹ ਦੇਖਦਾ ਨਹੀਂ ਦਿਸਦਾ ਉਹ ਬਿਨਾ ਘਰਦਨ ਉਠਾਇਆ ਤੇ ਕਮਾਇਆ ਆਸ-ਪਾਸੇ ਚੰਗੀ ਤਰ੍ਹਾਂ ਵੇਖ ਲੈਂਦਾ ਹੈ ਉਹ ਉੱਥੋਂ ਹਟਿਆ ਤੇ ਇੱਕ ਨੁੱਕਰੇ ਸੰਤਰੀ ਕੋਲ ਜਾ ਖੜਾ ਹੋਇਆ ਪੁਲਿਸ ਵਾਲਾ ਸਾਵਧਾਨ ਹੋ ਗਿਆ ਸਾਹਬ ਦੀ ਗਾਰਦ ਉਹਦਾ ਪੂਰਾ ਸਤਿਕਾਰ ਕਰਦੀ ਹੈ ਉਹਦੇ ਰਾਹੀਂ ਹੀ ਛੁੱਟੀ ਤਰੱਕੀ ਜਾਂ ਕੋਈ ਹੋਰ ਕੰਮ ਦੀ ਗੱਲ ਸਭ ਕੋਲ ਪਹੁੰਚਦੀ ਹੈ ਉਹਨਾਂ ਦੀ ਉਹ ਉਥੋਂ ਵੀ हट ਗਿਆ ਚੋਰ ਅੱਖ ਨਾਲ ਵੇਖਿਆ ਉਹ ਬੇੜੇ ਵਿਚਲੀ ਧਣੀ ਤੇ ਧਾਗੇ ਜਿਹੀ ਖਿਲਾਰ ਰਹੀ ਹੈ ਉਸ ਨੂੰ ਸਮਝ ਨਾ ਆਈ ਕਿ ਕਿਹੜੇ ਵੇਲੇ ਧੋ ਕੇ ਲੈ ਆਈ ਇਨੀ ਫੁਰਤੀ ਉਹਨੇ ਕਦੀ ਨਹੀਂ ਵੇਖੀ ਵੇਖੀ ਤਾਂ ਇਹ ਕੁੜੀ ਵੀ ਨਹੀਂ ਪਹਿਲਾਂ ਇੱਥੇ ਸ਼ਾਇਦ ਉਹਨੇ ਧਿਆਨ ਨਾ ਦਿੱਤਾ ਹੋਵੇ ਪਰ ਨਹੀਂ ਧਿਆਨ ਤਾਂ ਉਹ ਪੂਰਾ ਰੱਖਦਾ ਹੈ ਆਲੇ-ਦੋਲੇ ਦਾ ਨਾਲੇ ਉਹ ਰਹਿੰਦਾ ਹੀ ਕੋਠੀ ਉਤਲੀ ਛੱਤ ਤੇ ਹੈ ਜਿਆਦਾ ਕਰਕੇ ਇਸ ਤਰ੍ਹਾਂ ਮੰਝਲੀ ਕੋਠੀ ਦੀ ਉੱਪਰਲੀ ਮੰਜ਼ਲ ਤੇ ਹੀ ਤਾਂ ਸਾਹਿਬ ਦਾ ਕਮਰਾ ਹੈ ਜਿਸ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਤੇ ਉਹਨਾਂ ਘੱਟ ਲੋਕਾਂ ਚੋਂ ਕਰਨੈਲ ਸਿੰਘ ਇੱਕ ਹੈ ਆਈ ਗਈ ਨੂੰ ਸਾਹ ਵੇਟ ਲੈ ਕਮਰੇ ਚ ਹੀ ਮਿਲ ਦੇਣੀ ਮਿਲਣਾ ਆਇਆ ਤੋਂ ਕਰਨੈਲ ਸਾਹਿਬ ਦੀ ਕੋਲ ਹੁੰਦਾ ਹੈ ਸਦਾ ਸਾਹਿਬ ਵਾਲਾ ਰਿਵਾਲਵਰ ਹਮੇਸ਼ਾ ਉਹਦੇ ਲੱਕ ਨਾਲ ਬੱਜਾ ਰਹਿੰਦਾ ਹੈ ਰਿਵਾਲਵਰ ਉਹ ਨਹਾਉਣ ਵੇਲੇ ਹੀ ਉਤਾਰਦਾ ਹੈ ਉਦੋਂ ਜਾਪਦਾ ਜਿਵੇਂ ਉਸਨੇ ਆਪਣਾ ਕੋਈ ਅੰਗ ਲਾ ਕੇ ਰੱਖ ਦਿੱਤਾ ਹੋਏ ਰਾਈਫਲ ਉਹ ਦਾਰੇ ਵੇਲੇ ਹੀ ਨਾਲ ਜਾਂਦਾ ਹੈ ਉਹਨੂੰ ਯਾਦ ਆਇਆ ਕਿ ਸਾਹਮਣੇ ਮਕਾਨ ਦੀ ਇੱਕ ਮੰਜ਼ਿਲ ਕਾਫੀ ਲੰਬੇ ਸਮੇਂ ਤੋਂ ਖਾਲੀ ਪਈ ਸੀ ਸਾਬ ਨਾਲ ਬਾਰ ਗਿਆ ਉਹ ਕੱਲ ਹੀ ਪਰਤਿਆ ਹੈ ਉਹਨਾਂ ਦਿਨਾਂ ਦੌਰਾਨ ਹੀ ਕੋਈ ਨਵਾਂ ਕਿਰਾਏਦਾਰ ਆਇਆ ਸ਼ਾਇਦ ਕੋਈ ਬੱਚਾ ਵਗੈਰਾ ਨਹੀਂ ਦੱਸਦਾ ਬਸ ਉਹੀ ਕੁੜੀ 27-28 ਵਰਿਆਂ ਦੀ ਵਿਆਹੀ ਹੋਈ ਜਾਂਦੀ ਹੈ ਭਾਵੇਂ ਆਲੇ ਦੁਆਲੇ ਦੀਆਂ ਛੱਤਾਂ ਤੇ ਸਰਖਿਆ ਪੱਖੋਂ ਉਹ ਅਕਸਰ ਗੌਰ ਕਰਦਾ ਰਹਿੰਦਾ ਹੈ ਪਰ ਜਾ ਪਿਆ ਜਿਵੇਂ ਇਧਰ ਉਹ ਜਾਦਾ ਹੀ ਧਿਆਨ ਦੇ ਰਿਹਾ ਹੈ ਹਟਦਿਆਂ ਹਟਦਿਆਂ ਉਸ ਨੇ ਵੇਖਿਆ ਕਿ ਉਹ ਸਬਜ਼ੀ ਲੈ ਕੇ ਟੁੱਟੀ ਵੱਲ ਜਾ ਰਹੀ ਹੈ ਕਰਨੈਲ ਨੂੰ ਅਹਿਸਾਸ ਹੋਇਆ ਕਿ ਸ਼ਾਮ ਹੋ ਗਈ ਹੈ ਸਬਜ਼ੀ ਵੇਖ ਕੇ ਉਹਦੇ ਜੀਵ ਵਿੱਚ ਆਇਆ ਕਿ ሄਠਾਂ ਜਾ ਕੇ ਬੀਬੀ ਜੀ ਨੂੰ ਪੁੱਛੇ ਆਪਾਂ ਕੀ ਤਰਨਾ ਅੱਜ ਪਰ ਕਈ ਵਰਿਆਂ ਤੋਂ ਉਹ ਇਹ ਗੱਲ ਸੋਚਦਾ ਹੀ ਹੈ ਪੁੱਛ ਨਹੀਂ ਸਕਿਆ ਕਦੇ ਵੀ ਉਦੋਂ ਉਹਨੂੰ ਘਰ ਬਹੁਤ ਯਾਦ ਆਉਂਦਾ ਹੈ ਉਦੋਂ ਹੋਰ ਵੀ ਜਦੋਂ ਐਮਪੀ ਸਾਹਿਬ ਦੇ ਦੋਵੇਂ ਲੜਕੇ ਤੇ ਲੜਕੀ ਪੁੱਛਦੇ ਨੇ ਅੱਜ ਕਿਆ ਬਣਾ ਰਹੇ ਹੋ ਮਾਮ ਇਹ ਤਨ ਉਹਦੇ ਪਿੰਡ ਦੀਆਂ ਗਲੀਆਂ 'ਚ ਖੇਡਦੇ ਰਹੇ ਨਹੀਂ ਪਰ ਹੁਣ ਦਿੱਲੀ ਦੀ ਬੋਲੀ ਬੋਲਦੇ ਨੇ ਘਰ ਉਸ ਨੂੰ ਯਾਦ ਤਾਂ ਬਹੁਤ ਵਾਰੀ ਬਹੁਤ ਹੀ ਆਉਂਦਾ ਪਰ ਚਾਹੁੰਦਾ ਹੋਇਆ ਵੀ ਉਹ ਘਰ ਨਹੀਂ ਜਾ ਸਕਦਾ ਪਿੰਡ ਵਿੱਚ ਬੜੀ ਟਾਰ ਹੈ ਉਸਦੀ ਉਹਦੇ ਘਰ ਦੇ ਐਮਪੀ ਸਾਹਿਬ ਦੇ ਖਾਸ ਬੰਦਿਆਂ ਚੁਗਣੇ ਜਾਂਦੇ ਨੇ ਉਹਦੇ ਭਰਾ ਬਿਨਾਂ ਕਾਗਜ਼ਾਂ ਤੋਂ ਮੋਟਰਸਾਈਕਲ ਦੌੜਾਈ ਫਿਰਦੇ ਨੇ ਨਿੱਕੀ ਮੋਟੀ ਲੜਾਈ ਕਰਦੇ ਨੇ ਪੁਲਿਸ ਕੁਝ ਨਹੀਂ ਕਹਿੰਦੀ ਪਿੰਡ ਵਿੱਚ ਦੁਸ਼ਮਣ ਦਬੇ ਬੈਠੇ ਨੇ ਪਿੰਡ ਹੁੰਦਿਆਂ ਉਹ ਇੱਕ ਵਾਰੀ ਮੱਕੀ ਦੇ ਖੇਤ ਦੀ ਰਾਖੀ ਬੈਠ ਗਿਆ ਸੀ ਕਿ ਕੋਈ ਛਲੀਆਂ ਨਾ ਤੋੜੇ ਤਾਂ ਉਹਦਾ ਬਾਪੂ ਉਹਨੂੰ ਉਠਾ ਕੇ ਘਰ ਲੈ ਗਿਆ ਸੀ ਤੇ ਕਿਹਾ ਸੀ ਇੰਉਂ ਸਹਰਾਣੇ ਬੈਠ ਕੇ ਖੇਤਾਂ ਦੀ ਰਾਖੀ ਨਹੀਂ ਹੁੰਦੀ ਪੁੱਤ ਰਾਖੀ ਤਾਂ ਘਰ ਬੈਠ ਕੇ ਹੁੰਦੀ ਐ ਘਰ ਬੈਠ ਕੇ ਗੱਲ ਉਹਦੇ ਸਮਝ ਨਹੀਂ ਆਈ ਸੀ ਹਾਂ ਘਰ ਬੈਠ ਕੇ ਜੱਟ ਦਾ ਸੇਕ ਹੋਣਾ ਚਾਹੀਦਾ ਰੋਪ ਚਾਹੀਦਾ ਮੱਲ ਲੋਕਾਂ ਨੂੰ ਪੈ ਹੋਵੇ ਈ ਫਲਾਣੀ ਦਾ ਖੇਤ ਆ ਹੋਈ ਉਹ ਘਰ ਆ ਗਿਆ ਸੀ ਪਰ ਅਸਲੀ ਗੱਲ ਉਹਦੇ ਸਮਝ ਹੁਣ ਆਈ ਸੀ ਹੁਣ ਉਹਦਾ ਦੂਰ ਬੈਠੇ ਦਾ ਬਹੁਤ ਭੈ ਹੈ ਪਿੰਡ 'ਚ ਉਹਦੇ ਬਾਰੇ ਕਈ ਅਫਵਾਹਾਂ ਨੇ ਕਿ ਐਮਪੀ ਸਾਹਿਬ ਦੇ ਦੁਸ਼ਮਣਾਂ 'ਚੋਂ ਉਹਨੇ ਇੱਕੋ ਰਾਤ 'ਚ ਹੀ ਦੋ ਖਤਮ ਕਰਤੇ ਇੱਕ ਪਲਾਟ ਦਾ ਰੌਲਾ ਹੈ ਦਿੱਲੀ 'ਚ ਸਾਹਿਬ ਦਾ ਉਥੇ ਕਰਨਲ ਨੇ ਕੰਦਾ ਛੜਨੀ ਕਰਤੀਆਂ ਗੁਲੀਆਂ ਨਾਲ ਇੱਕ ਜ਼ਮੀਨ ਦਾ ਕਬਜ਼ਾ ਲਿਆ ਐਮਪੀ ਸਾਹਿਬ ਨੇ ਉੱਥੇ ਕਰਨਲ ਨੇ ਤਿੰਨ ਬੰਦੇ ਮਾਰ ਕੇ ਜਮਨਾ ਚ ਰੋੜਦੇ ਬਾਕੀ ਭੱਜ ਗਏ ਅੰਦਰੋਂ ਛੜਦੇ ਉੱਪਰੋਂ ਖੁਸ਼ ਹੋ ਕੇ ਕਹਿੰਦੇ ਨੇ ਜੱਟ ਐ ਬਈ ਫੇਰ ਈ ਨਾਲੇ ਕੀਲਾ ਤਕੜਾ ਹੋਵੇ ਜੱਟ ਕੀ ਜਾਣਦਾ ਫੇਰ ਛੱਤ ਦੇ ਪਰਲੇ ਕੋਨੇ ਵਾਲ ਚਲੀ ਗਈ ਹੈ ਉਹ ਖੜੀ ਹੈ ਕੁਝ ਛਣ ਦੂਰ ਤੱਕ ਦੇਖ ਕੇ ਪਰਤ ਆਈ ਹੈ ਜਿਵੇਂ ਪੈਰ ਮਚਦੇ ਹੋਣ ਜਾਂ ਕਿਸੇ ਨੂੰ ਉਡਿਕਦੀ ਹੋਵੇ ਕਰਨਾਲ ਸੋਚਦਾ ਹੈ ਘਰ ਵਾਲੇ ਨੂੰ ਉਡਿਕਦੀ ਹੋ ਪਰ ਛੇਤੀ ਹੀ ਖਿਆਲ ਆਉਂਦਾ ਉਸ ਨੂੰ ਕਿ ਦਿੱਲੀ ਚ ਘਰ ਵਾਲਿਆਂ ਨੂੰ ਕੌਣ ਉਡਿਕਦਾ ਇਸ ਤਰ੍ਹਾਂ ਦਿੱਲੀ ਇੱਕ ਅਜੀਹੀ ਉਲਝਣ ਹੈ ਜੋ ਉਸ ਤੋਂ ਕਦੇ ਨਹੀਂ ਸੋਲਜੀ ਚੰਗੇ ਭਲੇ ਸਾਉਦਸ ਦੇ ਬੰਦੇ ਜਿਨ੍ਹਾਂ ਨੂੰ ਜਦੋਂ ਉਹ ਬੋਲਦੀ ਸੁਣਦਾ ਤਾਂ ਦੇਵਤੇ ਹੀ ਲੱਗਦੇ ਨੇ ਪਰ ਜਦ ਉਹਨਾਂ ਬਾਰੇ ਜਾਣਨ ਲੱਗਦਾ ਤਾਂ ਜਿੱਦਨ ਉਹਨੇ ਐਮਪੀ ਗੁਰਮukh ਸਿੰਘ ਨੂੰ ਜਾਣਾ ਸੀ ਕਿੰਨਾ ਤੜਪਿਆ ਸੀ ਬੜੀ ਸ਼ਰਦਾ ਸੀ ਉਹਨਾਂ ਵਿੱਚ ਉਸ ਦੀ ਸੋਣੀ ਦਸਤਾਰ ਚੂੜੀਦਾਰ ਪਜਾਮਾ ਅਚਕਨ ਮੁਸਕਰਾਹਟ ਉਹ ਸੋਚਦਾ ਦੇਵਤੀ ਵੀ ਅਜੇ ਇਹ ਨਹੀਂ ਹੋਣੀ ਘਰ 'ਚ ਮਹਾਰਾਜ ਪ੍ਰਕਾਸ਼ ਹੈ ਵਾਕਲੈਨ ਤੋਂ ਪਹਿਲਾਂ ਕੋਈ ਕੰਮ ਨਹੀਂ ਕਰਦੇ ਇੱਕ ਦਿਨ ਉਹਨਾਂ ਦੀ ਫੈਕਟਰੀ ਵਿੱਚਲੀ ਯੂਨੀਅਨ ਦਾ ਆਗੂ ਆਇਆ ਸੀ ਫੈਕਟਰੀ ਵਿੱਚ ਹੜਤਾਲ ਚੱਲ ਰਹੀ ਸੀ ਆਪ ਹੀ ਬੁਲਾਇਆ ਸੀ ਸਾਹਿਬ ਨੇ ਐਮਪੀ ਸਾਹਿਬ ਨੇ ਉਸਨੂੰ ਸਹਿਯੋਗ ਦੇਣ ਲਈ ਕਿਹਾ ਤਾਂ ਉਹ ਭੜਕ ਉੱਠਿਆ ਸੀ ਸਾਹਿਬ ਧੀਰਜ ਨਾਲ ਮੁਸਕਰਾਉਂਦੇ ਹੋਏ ਸਮਝਾ ਰਹੇ ਸਨ ਪਰ ਉਹ ਉੱਚੀ-ਉੱਚੀ ਬੋਲਦਾ ਤੇ ਗੁੱਸੇ ਨਾਲ ਗੱਲਾਂ ਕਰਦਾ ਸੀ ਕਰਨਲ ਤੋਂ ਸਹਿਨਾ ਹੋਇਆ ਉਨੇ ਉਸ ਮਾਰਚੂ ਜਿਹੇ ਬੰਦੇ ਨੂੰ ਗਲਵੇਂ ਤੋਂ ਫੜ ਲਿਆ ਧਰਤੀ ਤੋਂ ਪੈਰ ਚੱਕ ਦਿੱਤੇ ਸਲਿਆ ਤੈਨੂੰ ਬੋਲਣਾ ਸਿਖਾਵਾਂ ਆਪਣੀ ਜਗ੍ਹਾ ਤੋਂ ਉੱਠ ਘਾੜੇ ਸਨ ਐਮਪੀ ਸਾਹਿਬ ਕਰਨਲ ਦੀ ਬਾਹ ਫੜ ਕੇ ਗੁੱਸੇ ਨਾਲ ਬੋਲੇ ਸਨ ਪਾਗਲ ਹੋ ਗਏ ਹੈ ਕਰਨਲ ਗਰੀ ਮਜ਼ਦੂਰ ਤੇ ਹੱਥ ਚੁੱਕਦਾ ਸ਼ਰਮ ਨਹੀਂ ਆਉਂਦੀ ਸਾਹਬ ਦਾ ਕਦ ਹੋਰ ਉੱਚਾ ਹੋ ਗਿਆ ਸੀ ਕਰਨਲ ਦੀਆਂ ਨਜ਼ਰਾਂ ਵਿੱਚ ਆਪਣੇ ਗਲਵੇਂ ਨੂੰ ਠੀਕ ਕਰਦਾ ਯੂਨੀਅਨ ਵਾਲਾ ਬੋਲਿਆ ਸੀ ਐਸੀ ਹੱਥ ਨਹੀਂ ਉਠਾਤੇ ਉਹ ਕਰਨਲ ਨੂੰ ਮੁਖਾਤਿਬ ਸੀ ਹੱਥ ਉਠਾਣਾ ਸਾਹਬ से ਸਿੱਖਣਾ ਉਹ ਘ੍ਰੇਣਾ ਨਾਲ ਐਮਪੀ ਸਾਹਵਲ ਦੇਖਦਾ ਬਾਹਰ ਨਿਕਲ ਗਿਆ ਸੀ ਸਾਹਿਬ ਨੇ ਲੰਬਾ ਸਾ ਲੈਂਦਿਆਂ ਕਰਨੈਲ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਸੀ ਇਹ ਦਿੱਲੀ ਹੈ ਪਿਆਰੇ ਦੂਜੇ ਦਿਨ ਉਸ ਯੂਨੀਅਨ ਆਗੂ ਦਾ ਐਕਸੀਡੈਂਟ ਹੋ ਗਿਆ ਸੀ ਅੱਜ ਕਿਵੇਂ ਸਮਾਦੀ ਲਾਈ ਉਹ ਛੋਟੇ ਸਾਹਿਬ ਨੇ ਹੌਲਦਾਰ ਜਗENDER ਸਿੰਘ ਹੈ ਇਹ ਅੰਮ੍ਰਿਤਸਰ ਵਾਲ ਦਾ ਹੈ ਬਹੁਤ ਧੀਰ ਤੋਂ ਸਾਹਬ ਨਾਲ ਗਨਮੈਨ ਹੈ ਸਿਆਣਾ ਹੋਣ ਕਰਕੇ ਉਹਨੂੰ ਬਾਪੂ ਆਖਦੇ ਨੇ ਸਾਰੇ ਸਮਾਦੀ ਕਾ ਦੀ ਬਾਪੂ ਬਸ ਨਿਰੀਖਣ ਕਰ ਰਿਹਾ ਅੱਛਾ ਵੇਖੀ ਫੇਰ ਚਾਲ ਬਾਪੂ ਨੇ ਕੋਨਾ ਖਾ ਦੇਖਿਆ ਹੈ ਹੈਰਾਨੀ ਨਾਲ ਕਿਹਾ ਕਰਨੈਲ ਨੇ ਉਂਝ ਜਾਣਦਾ ਸੀ ਉਹ ਕਿ ਬਾਪੂ ਬੜਾ ਘਾਗ ਹੈ ਇਉਂ ਕਿ ਵੇਨਾ ਪੁੱਤਰਾ ਅਸੀਂ ਵੀ ਸੁਰੱਖਿਆ ਗਾਰਡ ਆ ਪੂਰਾ ਧਿਆਨ ਰੱਖਦੇ ਆ ਆਲੇ ਦੁਆਲੇ ਦਾ ਵਾਹ ਵੇ ਬਾਪੂ ਕਰਨੈਲ ਵੀ ਹੱਸ ਪਿਆ ਦੂਸਰੇ ਕਰਮਚਾਰੀ ਵੀ ਉੱਪਰ ਆ ਗਈ ਉਹ ਇੱਕ ਕਾਨਕੋਲ ਖਾਜੂ ਹੀ ਕਰਦਾ ਬੋਲਿਆ ਅੱਜ ਡਿਊਟੀ ਹੈ ਰਾਤ ਨੂੰ ਕਰਨਲ ਭਾਈ ਸੇਤ ਕੁਝ ਠੀਕ ਨਹੀਂ ਕੋਈ ਨਹੀਂ ਡਿਊਟੀ ਮੈਂ ਦੇ ਦੂੰਗਾ ਕਰਨਲ ਅਣਜਾਣ ਬਣਦਾ ਬੋਲਿਆ ਨਹੀਂ ਨਹੀਂ ਤੁਸੀਂ ਉਹੀ ਮਿਹਰਬਾਨੀ ਕਰੋ ਕਰਨਲ ਅੱਗੇ ਹੱਥ ਫੈਲਾ ਉਹ ਆਜੂਸ ਹੀ ਇਹ ਨਾਲ ਬੋਲਿਆ ਕਰਨੈਲ ਨੇ ਹੱਸਦਿਆਂ ਮومی ਕਾਗਜ਼ ਕੱਢਿਆ ਤੇ ਉਹਦੇ ਅੱਗੇ ਫੈਲਾ ਦਿੱਤਾ। ਹਬ ਤੋਂ ਕਰਨੈਲ ਬਾਈ ਪੱਕੇ ਹੋ ਗਏ ਲੱਗਦੇ ਹਨ। ਕਿਸੇ ਹੋਰ ਨੇ ਕਿਹਾ ਤਾਂ ਬਾਪੂ ਝੱਟ ਬੋਲ ਉੱਠਿਆ। ਓਏ ਨਹੀਂ ਅਜੇ ਨਹੀਂ। ਅਜੇ ਕਿਉਂ ਨਹੀਂ ਬਾਪੂ? ਕਰਨੈਲ ਨੇ ਟੇਡਾ ਜਿਹਾ ਵੇਖਿਆ। ਆਹੋ ਅਜੇ ਨਹੀਂ ਅਜੇ ਤੇ ਤੂੰ ਖਾਲੇ ਕਰਦਾ ਪੁੱਤਰਾ ਜਦੋਂ ਪੱਕਾ ਲੱਗ ਜੇਗਾ ਇਸ ਤਰ੍ਹਾਂ ਪ੍ਰਸ਼ਾਦ ਨਹੀਂ ਵਰਤਾਏਗਾ ਅੱਛਾ ਹੈਰਾਨੀ ਨਾਲ ਕਰਨੈਲ ਨੇ ਕਿਹਾ ਆਹੋ ਸਮਝ ਲੈ ਜਦੋਂ ਕੋਈ ਨਸ਼ਾ ਲਕਾਂ ਲੱਗ ਪਈ ਤਾਂ ਪੱਕਾ ਹੋ ਗਿਆ ਤੇ ਬਾਪੂ ਨੇ ਛਪਟਾ ਮਾਰ ਕੇ ਕਾਗਜ਼ ਕਰਨੈਲ ਦੇ ਹੱਥ ਤੋਂ ਚੁੱਕ ਲਿਆ ਤੇ ਲਪੇਟ ਕੇ ਆਪਣੀ ਜੇਬ 'ਚ ਪਾ ਲਿਆ ਕਰਨੈਲ ਹੱਸ ਪਿਆ ਕਿ ਹਾ ਗੁੱਜਣਾ ਤਾਂ ਬਾਪੂ ਬੋਲਣਿਆ ਵਿਖਿਆ ਪੁੱਤਰਾ ਜੀ ਹੁੰਦਾ ਨਾ ਪੱਕਾ ਜਾਂ ਨਿਕਲ ਜਾਂਦੀ ਤੇਰੀ ਅਜੇ ਕੀ ਕਦਰ ਹੈ ਤੈਨੂੰ ਨਸ਼ੇ ਦੀ ਤੇ ਬਾਪੂ ਜਿਵੇਂ ਜੀਵ ਚ ਪੌਂਦਾ ਹੀ ਨਸ਼ਈ ਹੋ ਗਿਆ ਹੋਵੇ ਲਾਈਟਾਂ ਚੱਕ ਪਈਆਂ ਹਨ ਉਹਨੂੰ ਰੋਟੀ ਲਈ ਹਾਕ ਵੱਜੀ ਹੈ ਜਦੋਂ ਉਹ ਰੋਟੀ ਖਾ ਵੇਲਾ ਹੋ ਕੇ ਉੱਪਰ ਆਇਆ ਤਾਂ ਬਾਪੂ ਸਾਤੇ ਟੈਲਦਾ ਹੋਇਆ ਦੱਸਿਆ ਸਾਹਮਣੇ ਵੇਖਿਆ ਕੋਈ ਟੁੱਟੀ ਤੇ ਮੂੰਹ ਹੱਥ ਤੋਰਿਆ ਸੀ ਉਹ ਕਮਰੇ ਚੋਂ ਨਿਕਲੀ ਤੇ ਤੌਲੀਆ ਰੱਖ ਕੇ ਰਸੋਈ ਚ ਜਾ ਵੜੀ ਚਾਨਣ ਵਿੱਚ ਸਭ ਕੁਝ ਉਵੇਂ ਦਿਸਦਾ ਹੈ ਦਿਨ ਵਾਂਗੂ ਹੱਥੋਂ ਪੁੰਜ ਕੇ ਵੇੜੇ ਚ ਤੁਰੇ ਆਉਂਦੇ ਬੰਦੇ ਨੂੰ ਵੇਖ ਉਹ ਬੁੱਝ ਗਿਆ ਨਹੀਂ ਇਸ ਬੰਦੇ ਲਈ ਕੋਈ ਪਛਾਣ ਨਾਲ ਕੰਮ ਨਹੀਂ ਕਰ ਸਕਦਾ ਕਦੇ ਨਹੀਂ ਮਰੀਲ ਜਿਹਾ ਢਿੱਲੀ ਢਿੱਲੀ ਤੋਰ ਥੱਕਿਆ ਥੱਕਿਆ ਉਸਨੇ ਅੰਦਾਜ਼ਾ ਲਾਇਆ ਮਾਇਆਪੁਰੀ ਦੇ ਗੈਰਜਾਂਚ ਕੰਮ ਕਰਦਾ ਹੋ ਓ ਬਾਪੂ ਕੋਲ ਨੂੰ ਹੋ ਗਿਆ ਆਹ ਕੁੜੀ ਕਾਦੇ ਸਰ ਤੇ ਭੱਜੀ ਫਿਰਦੀ ਐ ਬਾਪੂ ਆਹ ਬੰਦਾ ਤੇ ਉਹਨੇ ਸਰ ਮਾਰਿਆ ਕੋਖਾ ਕਰਨ ਲੱਗ ਪਿਆ ਕਰਨੈਲ ਸਿਆ ਬਾਪੂ ਹੱਸ ਪਿਆ ਸੱਚੀ ਬਾਪੂ ਅੱਜ ਕਿੰਨੇ ਚਿਰ ਤੋਂ ਇਹਨੂੰ ਵੇਖ ਰਿਹਾ ਐ ਭੱਜੀ ਫਿਰਦੀ ਨੂੰ ਭੱਜੀ ਕਾ ਨੂੰ ਉੱਡੀ ਫਿਰਦੀ ਐ ਪਰ ਕਾਦੇ ਪਿੱਛੇ ਐਸ ਬੰਦੇ ਪਿੱਛੇ ਤੇ ਨਹੀਂ ਉਹ ਐਨਾ ਮਰਨੀਆਂ ਨੂ ਰਿਸ਼ੀ ਮੂਨੀ ਨਹੀਂ ਸਮਝ ਸਕੇ ਪੁੱਤਰਾ ਤੂੰ ਮੈਂ ਕੀ ਸ਼ੈ ਆ ਨਾਲੇ ਸਮਝ ਕੇ ਕਰਾਂਗੇ ਵੀ ਕੀ ਬਾਪੂ ਉਦਾਸੀ ਨਾਲ ਬੋਲਿਆ ਤੇ ਚੁੱਪ ਜਿਹਾ ਥੱਲੇ ਤੁਰ ਗਿਆ ਜਿਵੇਂ ਕੋਈ ਜ਼ਖਮ ਹਰਾ ਹੋ ਗਿਆ ਹੋਵੇ ਸੰਤਰੀ ਬਦਲ ਗਿਆ ਜਾਣ ਵਾਲੇ ਤੇ ਆਉਣ ਵਾਲੇ ਨੇ ਕਰਨੈਲ ਨੂੰ ਰਾਮ ਰਾਮ ਕੀਤੀ ਉਹ ਛੱਤ ਤੇ ਟੱਲਣ ਲੱਗ ਪਿਆ ਟੈਲਦਿਆਂ ਟੈਲਦਿਆਂ ਉਸਨੇ ਉਧਰ ਵੇਖਿਆ ਤਾਂ ਉਹ ਕਮਰੇ ਚੋਂ ਸੋਈ ਰਸੋਈ ਚੋਂ ਕਮਰੇ ਤੇ ਟੂਟੀ ਤੇ ਆ ਜਾ ਰਹੀ ਸੀ ਉਵੇਂ ਹੀ ਧਾਗਿਆਂ ਦੇ ਨਾਲ ਨਾਲ ਵਿੱਚ ਵਿੱਚ ਆਉਂਦੀ ਜਾਂਦੀ ਛਣਪਰ ਰੋਕ ਕੇ ਧਾਗਿਆਂ ਨੂੰ ਫਰੋਲ ਦਿੰਦੀ ਅਚਾਨਕ ਕਰਨੈਲ ਨੇ ਸੋਚਿਆ ਇਹ ਓਰੀ ਵਾਂਗ ਕਹੁੰਦੀ ਇਹ ਕਿੰਨਾ ਕੁ ਸਫਰ ਕਰ ਲੈਂਦੀ ਹੋਵੇਗੀ ਉਹ ਕਮਰੇ ਚੋਂ ਨਿਕਲੀ ਤਾਂ ਕਰਨੈਲ ਨੇ ਘੜੀ ਤੇ ਨਿਗਾਹ ਟਿਕਾ ਲਈ ਉਸਨੇ ਕਮਰੇ ਚੋਂ ਮੜ ਰੁਟੀ ਤੇ ਮੜ ਰਸੋਈ ਚੋਂ ਕਮਰੇ ਤੱਕ ਜਾਂਦੇ ਆ ਇੱਕ ਮਿੰਟ ਵਿੱਚ ਚਾਰ ਚੱਕਰ ਲਾ ਦਿੱਤੇ ਅਗਲੇ ਮਿੰਟ ਤਿੰਨ ਚੱਕਰ ਫਿਰ ਉਹ ਇੱਕ ਮਿੰਟ ਅੰਦਰ ਰਹੀ ਤੇ ਉਦੋਂ ਅਗਲੇ ਮਿੰਟ ਵਿੱਚ ਪੰਜ ਚੱਕਰ ਫਿਰ ਉਸਨੇ 2 ਮਿੰਟਾਂ ਵਿੱਚ 7 ਚੱਕਰ ਲਾਈ ਉਹਦਾ ਘਰ ਵਾਲਾ ਰੋਟੀ ਖਾ ਰਿਆ ਸੀ ਸ਼ਾਇਦ ਉਹ ਕਮਰੇ ਤੇ ਰਸੋਈ ਵਿਚਾਲੇ ਉੱਡੀ ਫਿਰਦੀ ਸੀ ਉਹ ਕਿੰਨੇ ਹੀ ਮਿੰਟ ਉਹਦੇ ਚੱਕਰਾਂ ਦਾ ਹਿਸਾਬ ਲਾਉਂਦਾ ਰਿਹਾ ਤੇ ਆਖਰ ਉਸ ਨੇ 3.5 ਚੱਕਰਾਂ ਦੀ ਔਸਤ ਕੱਢ ਲਈ 1 ਮਿੰਟ ਵਿੱਚ ਤੇ ਫਿਰ ਉਹ ਉਹਦੇ ਪੈਂਡੇ ਦਾ ਹਿਸਾਬ ਲਾਉਣ ਲੱਗ ਪਿਆ ਰਸੋਈ ਦਾ ਮੱਥਾ 6 ਫੁੱਟ ਕਮਰਾ 12 ਫੁੱਟ ਉਦੋਂ ਅਗਲਾ ਕਮਰਾ ਵੀ 12 ਫੁੱਟ ਉਹ ਬੜਬੜਾ ਰਿਹਾ ਸੀ ਇਹੋ 1 ਮਿੰਟ 'ਚ 175 ਫੁੱਟ ਯਾਨੀ ਯਾਨੀ ਹਿਸਾਬ ਲਾਉਂਦਾ ਹੋਇਆ ਯਾਨੀ 60 ਮੀਟਰ ਤੇ 1 ਘੰਟੇ ਚ 3.5 ਕਿਲੋਮੀਟਰ ਕਿੰਨੇ ਘੰਟੇ ਤੁਰਦੀ ਹੋ ਉਹ ਸੋਚੀ ਪੈ ਗਿਆ ਫਿਰ ਆਪ ਹੀ ਹੱਸ ਪਿਆ ਕਿ ਉਹ ਕਿਹੜੀਆਂ ਗਣਤੀਆਂ ਚ ਪੈ ਗਿਆ ਫਿਰ ਥੋੜੀ ਦੇਰ ਪਿਛੋਂ ਉਸਨੇ ਸੰਤਰੀ ਨੂੰ ਪੁੱਛ ਹੀ ਲਿਆ ਕਿ ਸਵੇਰੇ ਆਮ ਕਰਕੇ ਡਿਊਟੀ ਤੇ ਕੌਣ ਹੁੰਦਾ ਉਸਨੇ ਪਰਸਰਾਮ ਤੇ ਖਾਨ ਦਾ ਨਾਂ ਲਿਆ ਤੇ ਉਹ ਹੌਲੀ-ਹੌਲੀ ਥੱਲੇ ਆ ਗਿਆ ਕੁਝ ਗਾੜ ਤਾਸ਼ ਖੇਡ ਰਹੀ ਸਨ ਜਿੰਨਾ ਚ ਪਰਸਰਾਮ ਵੀ ਸੀ ਪਰਸਰਾਮ ਗਲੀ ਦੇ ਉਸ ਪਾਰ ਸਾਹਮਣੇ ਛੱਤ ਵਾਲੀ ਔਰਤ ਕਦੋਂ ਜਾਗਦੀ ਹੈ ਸਵੇਰੇ ਕੁਝ ਪਤਾ ਹੈ ਪਰਸਰਾਮ ਕੁਝ ਸੋਚਣ ਲੱਗਿਆ ਤਾਂ ਪਰੇ ਲੇਟਿਆ ਖਾਨ ਉੱਠ ਕੇ ਬੈਠ ਗਿਆ ਅਰੇ ਬਾਪਰੇ ਖੁਦਾ ਕਸਮ ਉਹ ਤੋ ਕਰਨੈਲ ਜਾਣਦਾ ਹੈ ਖਾਨ ਗੱਲ ਢੀ ਹੈ ਉਸਨੇ ਟੋਕਿਆ बस ਇਤਨਾ ਬਤਾ ਦੇ ਕਿ ਉਹ ਕਦੋਂ ਜਾਗਦੀ ਹੈ ਸਾਰੇ ਕਰਨੈਲ ਨੂੰ ਸ਼ਰਾਰਤੀ ਨਜ਼ਰਾਂ ਨਾਲ ਵੇਖ ਰਹੀ ਸਨ ਉਹ ਵੀ ਕੁਝ ਹਿਚਕਾ ਰਿਹਾ ਸੀ ਖਾਨ ਨੇ ਦੱਸਿਆ 6 ਕੇ ਬਾਦ ਗੁਰੂ 6:30 ਔਰ 6:30 ਦੇ ਦਰਮਿਆਨ ਇਹ ਹੋਈ ਨਾ ਬਾਤ ਪਰਸਰਮ ਇਹਨੂੰ ਕਹਿੰਦੇ ਨੇ ਸਿਕਿਉਰਿਟੀ ਤੁਸੀਂ ਵੀ ਖਾਨ ਭਾਈ ਦੀ ਤਰ੍ਹਾਂ ਉਸਨੇ ਚਲਾਕੀ ਨਾਲ ਉਹਨਾਂ ਨੂੰ ਠਿੱਠ ਕਰ ਦਿੱਤਾ ਉਹ ਬੋਲਣ ਲੱਗ ਗਈ ਹਮ ਤੋ ਪੂਰਾ ਖਿਆਲ ਰਖਤੇ ਹਾਂ ਉਹ ਬਾਤ ਇਹ ਹੈ ਕਿ ਹਰ ਉਹ ਉੱਪਰ ਆ ਗਿਆ ਉਸ ਨੂੰ ਆਪਣੇ ਆਪ ਤੇ ਫਿਰ ਹਾਸਾ ਆਇਆ ਕਿਉਂ ਨਹੀਂ ਕੀ ਲੈਣ ਉਸ ਤੋਂ ਉਸ ਨੂੰ ਬਾਪੂ ਦੀ ਗੱਲ ਯਾਦ ਆਈ ਕਿ ਕਰ ਲਾਂਗੇ ਸਮਝ ਕੇ ਠੀਕ ਤਾਂ ਹੈ ਅੱਗੇ ਐਮਪੀ ਸਾਹਿਬ ਵਾਰੇ ਸਮਝ ਕੇ ਜਾਣ ਕੇ ਕੀ ਕਰ ਲਿਆ ਉਹ ਦਿਨ ਜਦੋਂ ਉਸ ਯੂਨੀਅਨ ਆਗੂ ਦੇ ਘਰ ਵਾਲੀ ਤੇ ਨਿਆਣੇ ਵਿਲਖਦੇ ਸਨ ਤੇ ਐਮਪੀ ਸਾਹਿਬ ਮਗਰ ਮੱਚਦੇ ਅਥਰੂ ਸਿੱਟਦੇ ਉਹਨਾਂ ਨੂੰ ਢਾਰਸ ਦੇ ਰਹੇ ਸਨ ਫਿਰ 50000 ਰੁਪਏ ਫੜਦੀ ਰੋਂਦੀ ਹੋਈ ਵਿਧਵਾ ਐਮਪੀ ਸਾਹਿਬ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਪਰਮਾਤਮਾ ਦਾ ਰੂਪ ਕਹਿ ਰਹੀ ਸੀ ਕਰਨੈਲ ਦੇ ਜੀਚ ਆਇਆ ਸੀ ਕਿ ਐਮਪੀ ਸਾਹਿਬ ਨੂੰ ਗੋਲੀ ਮਾਰ ਦੇਵੇ ਤੇ ਉਸ ਤੋਂ ਬਾਅਦ ਉਸਨੇ ਕਿੰਨੀ ਵਾਰ ਅਜਿਹਾ ਸੋਚਿਆ ਹੈ ਪਰ ਕੀ ਕਰ ਲਿਆ ਉਸਨੇ ਫਿਰ ਜਦੋਂ ਐਮਪੀ ਸਾਹਿਬ ਇੱਕ ਗੜਬੜ ਵਾਲੇ ਇਲਾਕੇ 'ਚ ਭੇਜੇ ਸਨ ਕੇਂਦਰ ਨੇ ਉੱਥੇ ਪਤਾ ਨਹੀਂ ਕਿਵੇਂ ਜਲਸੇ 'ਚ ਐਮਪੀ ਸਾਹਿਬ ਸੱਚੀਆਂ ਗੱਲਾਂ ਕਹਿ ਬੈਠੇ ਸਨ ਜਿਹੜੀਆਂ ਉਹਨਾਂ ਦੀ ਪਾਰਟੀ ਦੇ ਹੱਕ 'ਚ ਨਹੀਂ ਸਨ ਉੱਥੋਂ ਦੇ ਲੋਕ ਬਹੁਤ ਖੁਸ਼ ਸਨ ਕਰਨੈਲ ਵੀ ਉਹਨਾਂ ਦੀਆਂ ਗੱਲਾਂ ਤੋਂ ਬਹੁਤ ਖੁਸ਼ ਹੋਇਆ ਸੀ ਪਰ ਸ਼ਾਮ ਵੇਲੇ ਜਦੋਂ ਅਜੇ ਸਾਹਿਬ ਦੇ ਕੰਨਾਂ 'ਚ ਤਾੜੀਆਂ ਦੀ ਗੂੰਜ-ਗੂੰਜ ਰਹੀ ਸੀ ਤਾਂ ਦਿੱਲੀੋਂ ਬੁਲਾਵਾ ਆ ਗਿਆ ਸੀ ਭਾਈ ਸਾਹਿਬ ਦਾ ਇਹ ਭਾਈ ਸਾਹਿਬ ਨਾ ਤਾਂ ਐਮਪੀ ਨੇ ਨਾ ਹੀ ਪ੍ਰਧਾਨ ਪਰ ਸਾਰੇ ਐਮਪੀ ਇਹਨਾਂ ਤੋਂ ਬਹੁਤ ਡਰਦੇ ਨੇ ਜਦੋਂ ਸਵੇਰੇ ਉਹ ਭਾਈ ਸਾਹਿਬ ਦੀ ਕੋਠੀ ਪਹੁੰਚੇ ਤਾਂ ਉਹ ਕਿਤੇ ਜਾਣ ਲਈ ਤਿਆਰ ਖੜੇ ਸਨ ਤੁਸੀਂ ਮੇਰੀ ਗੱਡੀ 'ਚ ਹੀ ਆ ਜਾਓ ਆਪਣੀਆਂ ਗੱਡੀਆਂ ਪਿੱਛੇ ਆਉਣ ਦਿਓ ਹਰ ਰਸਤੇ 'ਚ ਹੀ ਗੱਲ ਕਰਾਂਗੇ ਭਾਈ ਸਾਹਿਬ ਦੇ ਤੇਵਰ ਚੜੇ ਹੋਏ ਸਨ ਕਰਨੈਲ ਵੀ ਉਹਨਾਂ ਦੇ ਨਾਲ ਹੀ ਗੱਡੀ 'ਚ ਬੈਠ ਗਿਆ ਸੀ ਵਿੱਚ ਬੈਠਦੇ ਆ ਹੀ ਭਾਈ ਸਾਹਿਬ ਨੇ ਤਾਜ਼ਾ ਅਖਬਾਰ ਐਮਪੀ ਸਾਹਿਬ ਮੂਰੇ ਲਗਭਗ ਸੱਟਦਿਆਂ ਕਿਹਾ ਸੀ ਸੁਣਿਆ ਹੈ ਜਨਤਾ ਦਾ ਪਿਆਰ ਜਾਗ ਪਿਆ ਤੁਹਾਡੇ ਮਨ ਚ ਸਰਦਾਰ ਗੁਰਮਖ ਸਿੰਘ ਤੇ ਇਹ ਕੁਰਸੀ ਛੱਡ ਕੇ ਜਾਣਾ ਚਾਹੁੰਦੇ ਹੋ ਨਹੀਂ ਨਹੀਂ ਗਲਤੀ ਹੋ ਗਈ ਭਾਈ ਸਾਹਿਬ ਪਤਾ ਨਹੀਂ ਲੱਗ ਗਿਆ ਐਵੇਂ ਜਜ਼ਬਾਤੀ ਹੋ ਕੇ ਐਮਪੀ ਸਾਹਿਬ ਭਾਈ ਸਾਹਿਬ ਦੇ ਪੈਰ ਫੜਨ ਲੱਗੇ ਸਨ ਪਰ ਉਹ ਉਸੇ ਲਹਿਜੇ ਚ ਬੋਲੇ ਤੁਸੀਂ ਰੇਸ ਕੋਰਸ ਤੇ ਮੇਰੇ ਨਾਲ ਗਈ ਹੋਈ ਕਈ ਵਾਰ ਮੈਂ ਕਦੇ ਹਾਰਨ ਵਾਲੇ ਕੋਲ ਤੇ ਪੈਸੇ ਨਹੀਂ ਲਾਉਂਦਾ ਸਮਝੇ ਤੇ ਐਮਪੀ ਸਾਹਿਬ ਰੋਹੀਤਾ ਪੈਸਾਨ ਕਰਨੈਲ ਹੈਰਾਨ ਹੋਏ ਬੈਠਾ ਸੀ ਜਦੋਂ ਕਰਨੈਲ ਪਿੰਡ ਹੁੰਦਾ ਸੀ ਤਾਂ ਸਭ ਤੋਂ ਵੱਧ ਥਾਣੇਦਾਰ ਤੋਂ ਡਰਦਾ ਹੁੰਦਾ ਸੀ ਉਹ ਥਾਣੇਦਾਰ ਨੂੰ ਹੀ ਵੱਡਾ ਅਫਸਰ ਸਮਝਦਾ ਹੁੰਦਾ ਸੀ ਪਰ ਜਦ ਉਸਨੇ ਥਾਣੇਦਾਰ ਤਾਂ ਕੀ ਐਸਪੀ ਵੀ ਐਮਪੀ ਸਾਹਿਬ ਦੇ ਪੈਰੀਂ ਹੱਥ ਲਾਉਂਦੇ ਵੇਖੇ ਤਾਂ ਉਹ ਐਮਪੀ ਸਾਹਿਬ ਨੂੰ ਸਭ ਤੋਂ ਵੱਡਾ ਸਮਝਣ ਲੱਗਾ ਸੀ ਪਰ ਅੱਜ ਉਸਨੇ ਵੇਖਿਆ ਕਿ ਅਸਲ ਵਿੱਚ ਭਾਈ ਸਾਹਿਬ ਗੱਡੀ ਰਾਤ ਹੀ ਰੁਕ ਗਈ ਸੀ ਫਰਮੇ ਨਾਲ ਕਿਹਾ ਸੀ ਭਾਈ ਸਾਹਿਬ ਨੇ ਜਾਓ ਤੇ ਸਭ ਠੀਕ ਕਰਕੇ ਆਓ ਉਹ ਉਤਰਨ ਲੱਗੀ ਤਾਂ ਕਰਨੈਲ ਦੀ ਮੋਢੇ ਤੇ ਹੱਥ ਮਾਰ ਕੇ ਕਿਹਾ ਸੀ ਭਾਈ ਸਾਹਿਬ ਨੇ ਇਹ ਗੱਲਾਂ ਗੱਡੀ 'ਚ ਹੀ ਛੱਡ ਜਾਈ ਲੜਕੇ ਜੀ ਕਿਹੜੀਆਂ ਗੱਲਾਂ ਹੈਰਾਨੀ ਦਾ ਅਭਿਨੇ ਕਰਦਿਆਂ ਕਰਨੈਲ ਨੇ ਪੁੱਛਿਆ ਤਾ ਉਹ ਮੁਸਕਰਾ ਪਈ ਤੇ ਉਹਦਾ ਮੋਢਾ ਥਪਥਪਾਉਂਦਿਆ ਕਿਹਾ ਸ਼ਾਬਾਸ਼ ਫਿਰ ਐਮਪੀ ਸਾਹਿਬ ਵਾਲ ਦੇਖ ਕੇ ਬੋਲੇ ਕੰਮ ਦਾ ਆਦਮੀ ਹੈ ਐਮਪੀ ਸਾਹਿਬ ਉਥੋਂ ਸਿੱਧੇ ਗਏ ਸਨ ਉਸੇ ਇਲਾਕੇ 'ਚ ਇੱਕ ਪਾਰਟੀ ਨੇਤਾ ਦੇ ਘਰ ਠਹਿਰ ਉਹਨਾਂ ਟਰਾਂਸਪੋਰਟ ਸ਼ਕਤਰ ਤੇ ਬਿਜਲੀ ਬੋਰਡ ਦੇ ਚੇਅਰਮੈਨ ਨੂੰ ਬੁਲਾਇਆ ਸੀ ਉਨ੍ਹਾਂ ਨੂੰ ਕਿਹਾ ਸੀ ਕਿ ਉਹ ਕੱਲ ਦੇ ਅਖਬਾਰਾਂ 'ਚ ਬਿਆਨ ਦੇਣ ਕਿ ਰਾਜ ਵਿੱਚ ਬਿਜਲੀ ਦੇ ਰੇਟ ਤੇ ਬੱਸਾਂ ਦੇ ਕਿਰਾਏ ਵਧਾਏ ਜਾਣਗੇ ਸਥਾਨਕ ਨੇਤਾ ਨੂੰ ਕਿਹਾ ਕਿ 2 ਦਿਨ ਬਾਅਦ ਜਲਸਾ ਰੱਖੇ ਦੂਜੇ ਦਿਨ ਅਖਬਾਰ ਪੜ੍ਹ ਕੇ ਰਾਜ ਵਿੱਚ ਖਲਬਲੀ ਮਚ ਗਈ ਕਿਸਾਨ ਤੇ ਹੋਰ ਲੋਕ ਪਟੋਟੇ ਸਾਨ ਅਗਲੇ ਦਿਨ ਜਲਸੇ ਚ ਰੋਸ ਪ੍ਰਗਟ ਕਰਨ ਲਈ ਕਈ ਨੇਤਾਵਾਂ ਦਾ ਘਰਾਉ ਕਰਨ ਲਈ ਵੱਡੀ ਗਿਣਤੀ ਚ ਲੋਕ ਪਹੁੰਚੇ ਪਹਿਲਾਂ ਤਾਂ ਜਿੰਦਾਬਾਦ ਮੁਰਦਾਬਾਦ ਨਹੀਂ ਕਿੰਨਾ ਚਿਰ ਜਲਸਾ ਚੱਲ ਨਹੀਂ ਹੀ ਨਾ ਦਿੱਤਾ ਪਰ ਵਾਰ-ਵਾਰ ਕਹਿਨ ਤੇ ਜਦੋਂ ਲੋਕ ਸ਼ਾਂਤ ਹੋਏ ਤਾਂ ਯੋਜਨਾ ਮੁਤਾਬਿਕ ਸਥਾਨਕ ਨੇਤਾਵਾਂ ਨੇ ਬਾਵਾ ਮਾਰ-ਮਾਰ ਤੇ ਸੰਗ ਪਾੜ-ਪਾੜ ਕੇਂਦਰ ਤੋਂ ਆਏ ਐਮਪੀ ਸਾਹਿਬ ਤੋਂ ਵਧੇ ਹੋਏ ਰੇਟ ਤੇ ਕਿਰਾਏ ਵਾਪਸ ਲੈਣ ਦੀ ਮੰਗ ਦੋਹਰਾਈ ਅਖੀਰ ਐਮਪੀ ਸਾਹਿਬ ਉੱਠੇ ਸਨ ਤੇ ਇਸੇ ਥਾਂ ਆਪਣੀਆਂ ਕਈਆਂ ਗੱਲਾਂ ਦੇ ਉਲਟ ਸਾਰੀਆਂ ਗੱਲਾਂ ਸੱਜੇ ਟੰਗ ਨਾਲ ਕਈਆਂ ਲੋਕ ਚੁੱਪਚਾਪ ਸੁਣਦੇ ਰਹੇ ਅੱਜ ਅਸਲੀ ਮੁੱਦਾ ਵਧੇ ਹੋਏ ਰੇਟ ਵਾਪਸ ਲੈਣ ਦਾ ਸੀ ਪਰ ਮਨ ਹੀ ਮਨ ਕੋੜ ਰਿਹਾ ਸੀ ਕਰਨੈਲ ਐਮਪੀ ਸਾਹਿਬ ਨੇ بڑے ਅੰਦਾਜ਼ ਚ ਕਿਹਾ ਸੀ ਅੱਜ ਜਦੋਂ ਮੈਂ ਸਵੇਰੇ ਦਿੱਲੀੋਂ ਤੁਰਿਆ ਤਾਂ ਪ੍ਰਧਾਨ ਮੰਤਰੀ ਜੀ ਨਾਲ ਮੁਲਾਕਾਤ ਹੋਈ ਵਧਾਈ ਹੋਏ ਕਿਰਾਏ ਤੇ ਰੇਟਾਂ ਨੂੰ ਵਾਪਸ ਲੈਣ ਵਾਲੇ ਮੈਂ ਬੜਾ ਜ਼ੋਰ ਪਾਇਆ ਤੇ ਤੁਹਾਡੇ ਸਾਰਿਆਂ ਦੇ ਹਿੱਤਾਂ ਨੂੰ ਧਿਆਨ ਚ ਰੱਖਦੇ ਹੋਈ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਕਿਰਾਏ ਅਤੇ ਬਿਜਲੀ ਦੇ ਰੇਟ ਨਹੀਂ ਵਧਾਏ ਜਾਣਗੇ ਮੈਂ ਪਰ ਅਗਲੀ ਗੱਲ ਪ੍ਰਧਾਨ ਮੰਤਰੀ ਐਮਪੀ ਸਾਹਿਬ ਤੇ ਪਾਰਟੀ ਜਿੰਦਾਬਾਦ ਦੇ ਨਾਅਰਿਆਂ ਚ ਗੁਆਚ ਗਈ ਕਰਨੈਲ ਜੋ ਐਮਪੀ ਸਾਹਿਬ ਨਾਲ ਸਟੇਜ ਤੇ ਹੀ ਖੜਾ ਸੀ ਤੜਪ ਰਿਹਾ ਸੀ ਸਾਲੇ ਬੇਵਕੂਫ ਲੋਕ ਉਹਦਾ ਜੀ ਕੀਤਾ ਕਿ ਚੀਖ-ਚੀਖ ਕੇ ਕਹੇ ਇਹ ਬਕਵਾਸ ਕਰਦਾ ਲੋਕੋ ਇੱਕ ਅੰਜਰਤਾ ਚਾਰ ਦਿਨਾਂ ਦਾ ਇੱਥੇ ਹੀ ਡੇਰੇ ਲਈ ਬੈਠਾ ਹੈ रेट इन्हें ही वाए तो वापस ले कमीना है, है। पर ओ उमे ही हथियार च फड़ी बड़ी चौकसी नाल चुफेरे देखता रहा सी बस। आप सो जाइए करनाल भाई हम पूरा ध्यान रखेंगे यह औरत हमें भी शक्की लगती है गार्ड उपर आ गए नहीं ਕਰਨੈਲ ਨੇ ਘੜੀ ਦੇਖੀ ਸਮਾਂ 11 ਤੋਂ ਉੱਪਰ ਹੋ ਗਿਆ ਹੈ ਸਾਹਮਣੇ ਵਾਲੀ ਬੱਤੀ ਬੁਝ ਗਈ ਹੈ ਉਹ ਸੌਂ ਗਏ ਨੇ ਸ਼ਾਇਦ ਉਹ ਹਿਸਾਬ ਲਾਉਂਦਾ ਬੁਰਬੁਰਾਉਂਦਾ ਹੈ ਸਾਡੀ ਸੇ ਜਾਗਦੀ ਹੈ 11 ਵਜੇ ਸੌਂਦੀ ਹੈ ਇਉਂ ਬਣੀ ਸਾਡੇ 16 ਘੰਟੇ ਇਹ ਸਮੇਂ ਹੀ ਖਾਂਦੀ ਪੀਂਦੀ ਤੇ ਨਾ ਹੁੰਦੀ ਹੈ ਚਲੋ ਵਿੱਚੋਂ ਕੱਢੋ ਸਾਡੇ 4 ਘੰਟੇ ਇਸ ਹਿਸਾਬ ਨਾਲ ਇਹ 12 ਘੰਟੇ ਤੁਰਦੀ ਹੈ ਲਗਾਤਾਰ ਉਹ ਯਾਦ ਕਰਦਾ ਹੈ 1 ਘੰਟੇ ਚ ਦੁਰਦੀ ਹੈ 3.5 ਕਿਲੋਮੀਟਰ ਤੇ 12 ਘੰਟਿਆਂ ਚ 42 ਕਿਲੋਮੀਟਰ ਯਾਨੀ 27 ਮੀਲ 27 ਮੀਲ ਰੋਜ਼ ਉਹਦੀ ਆਵਾਜ਼ ਉੱਚੀ ਹੋ ਜਾਂਦੀ ਹੈ 27 ਮੀਲ ਰੋਜ਼ ਤੁਰਦੀ ਹੈ ਉਹ ਪਾਲਦੀ ਪਲ ਉਸ ਨੂੰ ਉਹ ਕੁੜੀ ਦੇਸ਼ ਦੀ ਜਨਤਾ ਚ ਬਦਲ ਗਈ ਜਾਪੀ ਇਹ ਵਿਨੋਦ ਬਤਾ ਰਹਾ ਥਾ ਕਿ ਦੁਪਹਿਰ ਕੋ ਇੱਕ ਲੜਕਾ ਆਕਰ ਉਧ ਰੁਕਤਾ ਹੈ ਕੋਨੇ ਵਾਲੀ ਦੁਕਾਨ ਮੇਂ ਔਰ ਸੁਪਰ ਫਾਸਟ ਚਲ ਦਿੱਤੀ ਹੈ ਤਿਆਰ ਹੋਕਰ ਪਰਸਰਾਮ ਨੇ ਕਿਹਾ ਤਾਂ ਕਰਨੈਲ ਨੇ ਘੂਰ ਕੇ ਵੇਖਿਆ ਉਹਦੇ ਵੱਲ ਸੋਚਿਆ ਇਹ ਉਹਦਾ ਜੀਵਨਾ ਦੁੱਬਰ ਕਰਨਗੇ ਹੁਣ ਓਨੇ ਬਾਜ਼ਾਰੋਂ ਰੰਗ ਲਿਓਨੇ ਹੁੰਦੇ ਨਹੀਂ ਫੈਕਟਰੀੋਂ ਮਾਲ ਲੈ ਆਉਣਾ ਹੁੰਦਾ ਹੈ ਮਾਲ ਦੇਣਾ ਹੁੰਦਾ ਹੈ ਇੰਨੀ ਕਰੜੀ ਮਿਹਨਤ ਉਹਦਾ ਜੀ ਕੀਤਾ ਉਹ ਵੀ ਪਿੰਡ ਚਲਾ ਜਾਵੇ ਖੇਤੀ ਕਰੇ ਤੇ ਉਲਾਥ ਹੋ ਗਏ ਪਾਈਆਂ ਨੂੰ ਸਾੰਬੇ ਅਬ ਤੋਂ ਇਸਕਾ ਕੁਛ ਕਰਨਾ ਪੜੇਗਾ ਪਰਸਰਾਮ ਦੇ ਮੂੰਛੀ ਗੱਲ ਸੀ ਕਿ ਉਹ ਉੱਚੀ ਸਾਰੇ ਬੋਲਿਆ ਗੁੱਸੇ ਤੇ ਸਖਤੀ ਨਾਲ ਨਹੀਂ ਖਬਰਦਾਰ ਜੀ ਉਧਰ ਵੇਖਿਆ ਵੀ ਕਿਉਂ ਪਹਿਲੀ ਵਾਰ ਉਹਦਾ ਵਰਤਾ ਉਹਨਾਂ ਲਈ ਹੈਰਾਨ ਕਰਨ ਵਾਲਾ ਹੈ ਕੋਈ ਥੱਲੂ ਬਾਪੂ ਨੂੰ ਜਗਾ ਲਿਆ ਆ ਕਰਨੈਲ ਸਤੋ ਨੀਂਦੇ ਬਾਪੂ ਦੇ ਕੁਝ ਵੀ ਬੋਲਣ ਤੋਂ ਪਹਿਲਾਂ ਉਹਦੇ ਸਾਹਮਣੇ ਆ ਖੜਾ ਹੋਇਆ ਬਾਪੂ ਉਹ ਰੋਜ਼ ਸਾਈ ਮੀਲ ਤੁਰਦੀ ਹੈ ਪਤਾ ਨਹੀਂ ਕਿੰਨੇ ਸਾਲਾਂ ਤੋਂ ਤੇ ਐਮਪੀ ਸਾਹਿਬ ਸ਼ਬਦਾਂ ਨੂੰ ਚੱਬ ਕੇ ਬੋਲਿਆ ਉਹ ਇਹ ਸਰਦਾਰ ਗੁਰਮukh ਸਿੰਘ ਐਮਪੀ ਇਹ ਸਾਡੇ ਪਿੰਡ ਦਾ ਸੁੱਖਾ ਜਿਹਨੂੰ ਕੁਝ ਸਾਲ ਪਹਿਲਾਂ ਰੋਟੀ ਨਹੀਂ ਸੀ ਮਿਲਦੀ ਰੱਜਵੀਂ ਇਹਦੇ ਕਾਕੇ ਜਿਹੜੇ ਕੱਲੇ-ਕੱਲੇ ਕਾਰਾਂ ਲਈ ਫਿਰਦੇ ਨੇ ਜੁੱਤੀ ਨਹੀਂ ਸੀ ਹੁੰਦੀ ਉਹਨਾਂ ਦੇ ਪੈਰੀਂ ਤੇ ਉਹ ਉਹ ਰੋਜ਼ 27 ਮੀਲ ਤੁਰਦੀ ਆ ਬਾਪੂ ਪਤਾ ਹੈ ਕਿਦੇ ਲਈ ਬਾਪੂ ਨੇ ਉਹਦੇ ਮੂੰਹ ਤੇ ਹੱਥ ਰਖਣਾ ਚਾਹਿਆ ਪਰ ਹੱਥ ਹਟਾਉਂਦਾ ਉਹ ਜੋਸ਼ ਬੋਲੀ ਗਿਆ ਪਤਾ ਹੈ ਕਿ ਦੇ ਲਈ ਆਪਦੇ ਲਈ ਨਹੀਂ ਘਰ ਵਾਲੇ ਲਈ ਵੀ ਨਹੀਂ ਐਮਪੀ ਸਾਹਿਬ ਲਈ ਇਹਦੇ ਕਾਕਿਆਂ ਲਈ ਤਿੱਤੇ ਤੇ ਬਾਪੂ ਆਪਣੇ ਵਰਗੇ ਕੁੱਤਿਆਂ ਲਈ ਰੋਜ਼ ਸਤਾਈ ਮੀਨ ਤੇ ਦੋਸਤੋ ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ